ਬੀਤੇ ਦਿਨਾਂ ਦੇ ਵਿੱਚ ਅਕਾਲੀ ਦਲ ਦੇ ਸੀਨੀਅਰ ਆਗੂ ਵਿਕਰਮ ਮਜੀਠੀਆ ਦੀ ਸਿਕਿਉਰਿਟੀ ਵਾਪਸ ਲੈਣ ਤੋਂ ਬਾਅਦ ਵਿਕਰਮ ਮਜੀਠੀਆ ਦੇ ਵੱਲੋਂ ਸਰਕਾਰ ਨੂੰ ਸਿੱਧੀ ਚੇਤਾਵਨੀ ਦੇ ਦਿੱਤੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧਾ ਕਹਿ ਦਿੱਤਾ ਕਹਿੰਦੇ ਮੈਨੂੰ ਜੇ ਤੁਸੀਂ ਮਰਵਾਉਣਾ ਚਾਹੁੰਦੇ ਹੋ ਤਾਂ ਇਹ ਨਹੀਂ ਹੋ ਸਕਦਾ ਮੇਰੇ ਤੇ ਗੁਰੂ ਸਾਹਿਬ ਦਾ ਹੱਥ ਆ ਪਰ ਕਹਿੰਦੇ ਤੁਸੀਂ ਮੁੱਸੇਵਾਲਾ ਵਾਂਗੂ ਮੈਨੂੰ ਮਰਵਾਉਣਾ ਚਾਹੁੰਦੇ ਆ ਪਰ ਕਹਿੰਦਾ ਜੇ ਮੈਂ ਬਚ ਗਿਆ ਤੈਨੂੰ ਬੰਦੇ ਦਾ ਪੁੱਤ ਬਣਾ ਦੇਵਾਂਗੇ ਤਾਂ ਇਸ ਜਿਹੜੀ ਸਿਕਿਉਰਿਟੀ ਵਾਪਸ ਲੈਣ ਤੋਂ ਬਾਅਦ ਜਿੱਥੇ ਮਜੀਠੀਆ ਪੜਕੇ ਸੀ ਉੱਥੇ ਹੀ ਹੁਣ ਸਿਆਸਤ ਵੀ ਗਰਮਾ ਚੁੱਕੀ ਆ ਇੱਕ ਪਾਸੇ ਸੁਖਬੀਰ ਬਾਦਲ ਦੇ ਵੱਲੋਂ ਵੀ ਸਵਾਲ ਖੜੇ ਕਰ ਦਿੱਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਦੇ ਵੱਲੋਂ ਇਸ ਸਿਕਿਉਰਿਟੀ ਵਾਪਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਕਰ ਦਿੱਤੇ ਤੇ ਹਰਪਾਲ ਚੀਮਾ ਦੇ ਵੱਲੋਂ ਵੀ ਵੱਡਾ ਬਿਆਨ ਦੇ ਦਿੱਤਾ ਕੀ ਕੁਝ ਕਹਿ ਰਹੇ ਨੇ ਅਮਨ ਅਰੋੜਾ ਤੇ ਕੀ ਕੁਝ ਕਹਿ ਰਹੇ ਨੇ ਹਰਪਾਲ ਚੀਮਾ ਇੱਕ ਵਾਰ ਉਹਨਾਂ ਦੀ ਪੂਰਾ ਪੰਜਾਬ ਜਾਣਦਾਗਾ ਕਿ ਜਦੋਂ ਪੰਜਾਬ ਦੇ ਅੰਦਰ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ ਉਸ ਸਮੇਂ ਪੰਜਾਬ ਦੇ ਅੰਦਰ ਨਸ਼ਾ ਮਾਫੀਆ ਨੇ ਆਪਣਾ ਜਾਲ ਵਿਛਾਇਆ ਔਰ ਡਰੱਗ ਦੀ ਜੜੀਆ ਭਰਪੂਰ ਸਪਲਾਈ ਪੰਜਾਬ ਦੇ ਅੰਦਰ ਅਕਾਲੀ ਦਲ ਬੀਜੇਪੀ ਦੀ ਸਰਕਾਰ ਦੇ ਸਮੇਂ ਪੈਦਾ ਹੋਈ ਔਰ ਉਸ ਸਮੇਂ ਬਹੁਤ ਸਾਰੇ ਅਕਾਲੀ ਇੰਤਜ਼ਾਮਾ ਨੂੰ ਵੱਡੀਆਂ-ਵੱਡੀਆਂ ਸਿਕਿਉਰਟੀਆਂ ਭਾਰੀ ਸਿਕਿਉਰਟੀਆਂ ਦੇਸ਼ ਦੇ ਪ੍ਰਧਾਨ ਮੰਤਰੀ ਲੈਵਲ ਦੀਆਂ ਸਿਕਿਉਰਟੀਆਂ ਜਿਹੜੀਆਂ ਉਹ ਨਸ਼ਾ ਤਸਕਰੀ ਕਰਨ ਵਾਲੇ ਵਿਅਕਤੀਆਂ ਨੂੰ ਪੰਜਾਬ ਦੇ ਅੰਦਰ ਅਕਾਲੀ ਦਲ ਬੀਜੇਪੀ ਦੀ ਸਰਕਾਰ ਦੇ ਸਮੇਂ ਮਿਲੀਆਂ ਅੱਜ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਨਸ਼ਾ ਮਾਫੀਆ ਦੇ ਖਿਲਾਫ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਬਹੁਤ ਵੱਡੀ ਲੜਾਈ ਲੜ ਰਹੀ ਆ ਇੱਕ ਯੁੱਧ ਲੈਵਲ ਦੀ ਲੜਾਈ ਜਿਹੜੀ ਆ ਉਹ ਲੜੀ ਜਾ ਰਹੀ ਆ ਪੰਜਾਬ ਦੇ ਅੰਦਰੋਂ ਆਮ ਆਦਮੀ ਪਾਰਟੀ ਦਾ ਪ੍ਰਣਾ ਕਿ ਨਸ਼ਾ ਸੀ ਖਤਮ ਕਰਕੇ ਰਹਾਗੇ ਪਰ ਲੇਕਿਨ ਮੈਂ ਹੈਰਾਨ ਆ ਕੱਲ ਦੀ ਜਦੋਂ ਇੱਕ ਵਿਅਕਤੀ ਦੀ ਸਿਕਿਉਰਿਟੀ ਜਿਹੜੀ ਆ ਉਹ ਘਟਾਈ ਗਈ ਆ ਜਾਂ ਘਟਿਆ ਤਾਂ ਉਸ ਤੋਂ ਬਾਅਦ ਮੈਂ ਸਮਝਦਾਗਾ ਕਿ ਸਾਰੀਆਂ ਹੀ ਅਕਾਲੀ ਤਰ੍ਹਾਂ ਭਾਰਤੀ ਜਨਤਾ ਪਾਰਟੀ ਕਾਂਗਰਸ ਪਾਰਟੀ ਬੜੀ ਤਰਲੋਬੱચી ਹੋ ਰਹੀਆਂ ਰਹਿਗੀਆਂ ਬੜੀਆਂ ਜਿਹੜੀਆਂ ਸਿਕਿਉਰਿਟੀ ਲੈ ਕੇ ਚਿੰਤਤ ਰਹਿਗੀਆਂ ਪੰਜਾਬ ਦੇ ਨੌਜਵਾਨ ਨੂੰ ਲੈ ਕੇ ਕੋਈ ਗੱਲ ਨਹੀਂ ਕਰ ਰਹੀਆਂ ਅੱਜ ਪੰਜਾਬ ਦੇ ਨੌਜਵਾਨ ਨੂੰ ਅਸੀਂ ਨਸ਼ਿਆਂ ਤੋਂ ਬਾਹਰ ਕੱਢਣ ਦੀ ਕੋਸ਼ਿਸ਼ ਚ ਲੱਗੇ ਆ ਅੱਜ ਪੰਜਾਬ ਦੇ ਅੰਦਰੋਂ ਨਸ਼ਾ ਤਸਕਰਾਂ ਨੂੰ ਖਤਮ ਕਰਨ ਚ ਲੱਗੇ ਹੋਇਆ ਪਰ ਲੇਕਿਨ ਦੂਜੇ ਪਾਸੇ ਜਿਹੜੇ ਨਸ਼ਾ ਵੇਚਦੇ ਰਹੇ ਨੇ ਜਿਨ੍ਹਾਂ ਦੇ ਨਾਮ ਵੱਡੇ ਵੱਡੇ ਨਸ਼ਾ ਤਸਕਰਾਂ ਚਾਹੁੰਦੇ ਨੇਗੇ ਜਿਨ੍ਹਾਂ ਨੇ ਪੰਜਾਬ ਦੇ ਅੰਦਰ ਨਸ਼ੇ ਦਾ ਜਾਲ ਵਿਸਾਇਆ ਉਹਨਾਂ ਨੂੰ ਲੈ ਕੇ ਅੱਜ ਕਾਂਗਰਸ ਪਾਰਟੀ ਵੀ ਜਿਹੜੀ ਆ ਉਹ ਬੋਲ ਰਹੀ ਆ ਅਕਾਲੀਦਰ ਭਾਜਪਾ ਵਾਲੇ ਬੋਲ ਰਹੇ ਨੇ ਕਿ ਸੋ ਨਸ਼ਾ ਤਸਕਰੀ ਦੇ ਅੰਦਰ ਕੋਈ ਵੀ ਵਿਅਕਤੀ ਚਾਹ ਛੋਟਾ ਚਾਹ ਵੱਡਾ ਜਿਹੜਾ ਵੀ ਇਨਵੋਲਵ ਆ ਉਹਦੇ ਖਿਲਾਫ ਸਖਤ ਕਾਰਵਾਈ ਹੋਗੀ ਉਹਨੂੰ ਬਖਸ਼ਿਆ ਨਹੀਂ ਜਾਊਗਾ ਕਾਨੂੰਨ ਦੇ ਮੁਤਾਬਕ ਉਹਨੂੰ ਮਿਸਾਲੀ ਸਜ਼ਾ ਜਿਹੜੀ ਆ ਉਹ ਆਮ ਆਦਮੀ ਪਾਰਟੀ ਸਰਕਾਰ ਦੇ ਲਿਕਵੇਟਡ ਆਗੀ ਅਸੀਂ ਪੰਜਾਬ ਦੇ ਨੌਜਵਾਨ ਨੂੰ ਇਨਸਾਫ ਦਵਾਵਾਂਗੇ ਪੰਜਾਬ ਦੀ ਉਹਨਾਂ ਮਾਮਾ ਨੂੰ ਉਹਨਾਂ ਭੈਣਾਂ ਨੂੰ ਜਿਨ੍ਹਾਂ ਦੇ ਪੁੱਤ ਜਿਨ੍ਹਾਂ ਦੇ ਭਰਾ ਇਹ ਜਹਾਨ ਤੋਂ ਚਲੇ ਗਏ ਇਹਨਾਂ ਚਿੱਟਾ ਨਸ਼ਾ ਦੇ ਤਸਕਰਾ ਕਰਕੇ ਚਲੇ ਗਏ ਅਸੀਂ ਉਹਨਾਂ ਨੂੰ ਇਨਸਾਫ ਤਵਾਕੀ ਰ੍ਹਾਂਗੇ ਪਰ ਲੇਕਿਨ ਬੜਾ ਅਫਸੋਸ ਆ ਕਿ ਅਜਾ ਅਕਾਲੀ ਵੀ ਅਕਾਲੀ ਭਾਰਤੀ ਜਨਤਾ ਪਾਰਟੀ ਵਾਲੇ ਔਰ ਕਾਂਗਰਸ ਪਾਰਟੀ ਵਾਲੇ ਅੱਜ ਉਹ ਜਿਹੜੇ ਨੇ ਹੰਝੂ ਬਹਾ ਰਹੇ ਨੇ ਕਿ ਸਿਕਿਉਰਿਟੀ ਕਿਉਂ ਘਟ ਗਈ ਕਿ ਸਿਕਿਉਰਿਟੀ ਜਿਹੜੀ ਆ ਕਿਉਂ ਘਟਾਈ ਗਈ ਕਿਉਂਕਿ ਇੱਥੋਂ ਪਤਾ ਲੱਗਦਾਗਾ ਇਹ ਲੋਕ ਜਿਹੜੇ ਨੇਗੇ ਉਹ ਪੰਜਾਬ ਦੇ ਅੰਦਰੋਂ ਡਰੱਗ ਮਾਫੀਆ ਖਤਮ ਨਹੀਂ ਹੋਣ ਦੇਣਾ ਚਾਹੁੰਦੇ ਉਹ ਪੰਜਾਬ ਨੂੰ ਜਿਹੜਾ ਬਰਬਾਦੀ ਵੱਲ ਧੱਕੇ ਰੱਖਣਾ ਚਾਹੁੰਦੇ ਨੇਗੇ ਉਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਅੰਦਰੋਂ ਸ਼ਖਤਮ ਇਹਹੀ ਕਾਰਨ ਆ ਕਿ ਅੱਜ ਉਹ ਜਿਹੜੇ